ਉਦਣ ਕੀ ਕਰਦੇ ਸੀ? ਗਲਾਂ 'ਚ ਪਾ ਕੇ ਸਰੋਪੇ, ਸੁਖਬੀਰ ਸਾਹਿਬ ਤੂੰ ਫਲਾਨਾ ਕੰਮ ਕੀਤਾ, ਗੋਲੀ ਤੂੰ ਚਲਵਾਈ ਕੋਟਕਪੂਰੇ, ਐਂ ਹੀ ਕਰਦੇ ਨਾ? ਹਾਂਜੀ। ਆ ਫਲਾਨਾ ਕੰਮ ਤੁਸੀਂ ਕੀਤਾ? ਹਾਂਜੀ। ਢਿੰਗੜਾ ਗੁਨਾਹ ਤੁਸੀਂ ਕੀਤਾ? ਹਾਂਜੀ। ਆ ਵੀ ਗੁਨਾਹ ਤੁਸੀਂ ਕੀਤਾ? ਹਾਂਜੀ। ਤੇ ਦੂਜੇ ਕਿ ਤੀਜੇ ਦਿਨ ਬਾਅਦ ਉਹ ਗਏ ਤੇ ਉਹ ਗਏ। ਤੇ ਦੱਸੋ ਅਕਾਲ ਤਖਤ ਸਾਹਿਬ ਦਾ ਹੁਕਮ ਫਿਰ ਕੀ ਹੁਕਮ ਹੋ ਗਿਆ ਜੀ? ਜਿਹੜੇ ਜਥੇਦਾਰ ਸਾਹਿਬਾਨਾਂ ਨੇ ਉੱਥੇ ਹੁਕਮ ਸੁਣਾਇਆ ਉਹ ਸਾਰੇ ਬਦਲਤੇ। ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹ ਦਿੱਤਾ ਗਿਆ, ਜਥੇਦਾਰ ਰਘਵੀਰ ਸਿੰਘ ਨੂੰ ਲਾਹ ਦਿੱਤਾ ਗਿਆ, ਮਤਲਬ ਛੱਡਿਆ ਹੀ ਕੋਈ ਨਹੀਂ। ਤੇ ਕਹਿੰਦੇ ਜੀ ਇਹ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ, ਇਹ ਮੰਨਦੇ ਜੀ ਵੇਖ। ਤੇ ਇਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਤੇ ਕੀਤਾ ਕੀ ਦੱਸੋ? ਮੈਂ ਧਾਮੀ ਦਾ ਬਿਆਨ ਸੁਣਿਆ, ਕਹਿੰਦਾ ਸਰਕਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡੀ ਨਹੀਂ ਕਿ ਇਹ ਸਾਡੇ ਮਸਲੇ ਆ ਚ ਸਰਕਾਰ ਦਖਲਅੰਦਾਜ਼ੀ ਨਾ ਕਰੇ। ਕਿਉਂ ਨਾ ਕਰੇ ਵੀ ਸਰਕਾਰ ਦਖਲਅੰਦਾਜ਼ੀ? ਤੁਸੀਂ ਕੀ ਲੱਗਦੇ ਜੇ? ਤੁਸੀਂ ਤਾਂ ਗੁਰੂ ਗਵਾ ਕੇ ਰੱਖਤਾ ਸਾਡਾ ਬਈ, ਤੁਸੀਂ ਤਾਂ ਸਾਡੇ ਗੁਰੂ ਨੂੰ ਨੀ ਸਾਂਭ ਸਕੇ, ਸਰਕਾਰ ਕਿਉਂ ਨਾ ਦਖਲਅੰਦਾਜ਼ੀ ਕਰੇ? ਤੁਹਾਨੂੰ ਤੇ ਬੰਦੇ ਦੇ ਪੁੱਤ ਬਣਾ ਦੂਗੀ ਸਰਕਾਰ, ਇੱਕ ਵਾਰ ਤੁਹਾਨੂੰ ਪਤਾ ਲੱਗੂਗਾ ਕਿ ਤੁਸੀਂ ਅਣਗਹਿਲੀਆਂ ਕਰਦੇ ਹੋ। ਸੋ ਮੇਰੇ ਵੀਰੋ, ਕਹਿੰਦਾ ਇਹ ਸਰਕਾਰ ਜਿਹੜੀ ਹੈ ਅਕਾਲ ਤਖਤ ਸਾਹਿਬ ਤੋਂ ਉੱਚੀ ਨਹੀਂ। ਮੈਂ ਹੀ ਮੰਨਦੇ ਆ ਭਾਈ ਨਹੀਂ ਉੱਚੀ, ਅਸੀਂ ਤਾਂ ਬਹੁਤ ਨੀਵੇਂ ਆ, ਅਸੀਂ ਤੇ ਮੰਨਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਤੇ ਮੈਨੂੰ ਧਾਮੀ ਸਾਹਿਬ ਦੱਸ, ਜਿਹੜੇ ਪੰਜ ਸਿੰਘ ਸਾਹਿਬਾਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਲਾਇਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਮੇਟੀ ਕਰੂ, ਤੂੰ ਕਿਹੜੀ ਭਰਤੀ ਦਾ ਮੈਂਬਰ ਆ ਮੈਨੂੰ ਦੱਸੀ ਜਰਾ। ਤੂੰ ਮੰਨਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ? ਅਸੀਂ ਤੇ ਮੰਨਣ ਨੂੰ ਤਿਆਰ ਬੈਠੇ, ਹਰ ਹੁਕਮ ਮੰਨਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਦਾ। ਮੈਨੂੰ ਦੱਸੋ ਇਹਨਾਂ ਨੇ ਮੰਨਿਆ?